ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਉਹਨਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਨਗਰ ਦਾ, ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਸ ਇਸ ਸੇਵਾ ਦੇ ਲਾਇਕ ਸਮਝਿਆ। ਹਰਜਿੰਦਰ ਸਿੰਘ ਤੇ ਪਿੰਡ ਵਾਲੇ ਵੱਲੋਂ ਮੇਰੀ ਮਿਸਿਜ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ। ਦਵਿੰਦਰ ਕੌਰ ਮੇਰੀ ਮਿਸਿਜ ਦਾ ਨਾਮ ਹੈ। ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸੇਵਾ ਦੇ ਲਾਇਕ ਸਮਝਿਆ ਤੇ ਮੈਂ ਲੋਕਾਂ ਦੀ ਆਸਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜੇ ਪਿੰਡ ਦੇ ਸੁਧਾਰ ਵਾਸਤੇ, ਪਿੰਡ ਦੀ ਤਰੱਕੀ ਵਾਸਤੇ ਜੋ ਵੀ ਕਦਮ ਹੈ ਮੈਨੂੰ ਚੁੱਕਣਾ ਪਿਆ, ਮੈਂ ਚੁੱਕਾਂਗਾ। ਪਿੰਡ ਦੇ ਸੁਧਾਰ ਵਾਸਤੇ ਸਾਰੇ ਕੰਮ ਕਰਾਂਗਾ।
ਜੀ ਉਹ ਸਰ, ਅ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣ?
ਪਿਛਲੀ ਪੰਚਾਇਤ ਨੇ ਵੀ ਆਪਣੇ ਸਮੇਂ ਦੇ ਵਿੱਚ ਕਾਫੀ ਕੰਮ ਕਰਾਏ ਆ, ਪਰ ਕੁਝ ਕੰਮ ਜਿਹੜੇ ਰਹਿ ਗਏ ਨੇ, ਜਿਵੇਂ ਸਾਡੇ ਇੱਥੇ ਸ਼ਮਸ਼ਾਨ ਘਾਟ ਦਾ ਰਸਤਾ ਵਾ, ਉਹ ਬੜਾ ਮਾੜਾ ਵਾ। ਸਕੂਲ ਦੇ ਵਿੱਚ ਰਸਤਾ ਵਾ ਬਣਨ ਵਾਲਾ, ਉਸ ਦੇ ਵਾਸਤੇ ਵੀ ਸਮਾਨ ਜਿਹੜਾ ਹੈ ਲਿਆਂਦਾ ਵਾ, ਇੱਟਾਂ ਆ ਗਈਆਂ ਨੇ, ਟਾਇਲ ਆਈ ਆ, ਥੋੜ੍ਹੇ ਦਿਨਾਂ ਦੇ ਵਿੱਚ ਉਹ ਵੀ ਜਿਹੜਾ ਹੈ ਕੰਪਲੀਟ ਹੋ ਜਾਣਾ ਵਾ। ਬਾਕੀ ਸਾਡੇ ਇੱਥੇ ਆ ਜਿਹੜੀ ਸੜਕ ਆ ਕਲਾਨੌਰ ਤੋਂ ਆਉਂਦੀ, ਇਸ ਦੀ ਜਿਹੜੀ ਹਾਲਾਤ ਆ ਬੜੇ ਮਾੜੇ ਆ। ਤੁਸੀਂ ਲੰਘ ਕੇ ਆਏ, ਤੁਸੀਂ ਵੇਖਿਆ ਹੋਣਾ ਵੀ ਸੜਕ ਦੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਆ।
ਜੀ
ਇਹ ਸੜਕ ਜਿਹੜੀ ਆ, ਸਰਕਾਰ ਤੋਂ ਮੈਂ ਮੰਗ ਕਰਦਾ ਹਾਂ ਵੀ ਇਹ ਸੜਕ ਜਿਹੜੀ ਆ, ਕਿਉਂਕਿ ਸਰਕਾਰਾਂ ਦੇ ਕੰਮ ਨੇ, ਇਹ ਪੰਚਾਇਤ ਦਾ ਕੰਮ ਨਹੀਂ ਗਾ। ਪੰਚਾਇਤਾਂ ਸਿਰਫ ਬੇਨਤੀਆਂ ਕਰ ਸਕਦੀਆਂ ਨੇ ਤੇ ਸਰਕਾਰ ਦਾ ਕੰਮ ਹੈ। ਸਰਕਾਰ ਨੂੰ ਚਾਹੀਦਾ ਕਿ ਇਹ ਸੜਕ ਜਿਹੜੀ ਆ ਬਣਨੀ ਚਾਹੀਦੀ ਆ, ਕਿਉਂਕਿ ਬਾਰਡਰ ਦਾ ਏਰੀਆ ਵਾ। ਕਿਸੇ ਵੇਲੇ ਵੀ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਵੀ ਕਾਫੀ ਹਿਲਜੁਲ ਹੋਈ ਸੀ ਤੇ ਲੋਕਾਂ ਦਾ ਜਿਹੜਾ ਆਉਣਾ ਜਾਣਾ ਮੁਸ਼ਕਲ ਹੋ ਜਾਂਦਾ। ਬੀਐਸਐਫ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਵੀ ਇੱਥੋਂ ਦੀ ਲੰਘਦੀਆਂ ਨੇ। ਸੋ ਡਿਫੈਂਸ ਨੂੰ ਵੀ ਇਸ ਸੜਕ ਦਾ ਜਿਹੜਾ ਆ ਬੜਾ ਜਿਹੜਾ ਲਾਭ ਹੁੰਦਾ ਆ।
ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਅ, ਵਧੀਆ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਖੇਡ ਦਾ ਮੈਦਾਨ ਹੁੰਦਾ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਸੁੱਖ ਸਹੂਲਤ ਫੈਸਿਲਿਟੀ ਹੈਗੀ ਹੈ?
ਨਹੀਂ ਜੀ, ਸਾਡੇ ਪਿੰਡ ਵਿੱਚ ਇਹੋ ਜਿਹੀ ਅਜੇ ਕੋਈ ਸਹੂਲਤ ਨਹੀਂ ਆਈ, ਕਿਉਂਕਿ
ਜੀ
ਜਦੋਂ ਤੋਂ ਆ ਸਾਡੀ ਪੰਚਾਇਤ ਬਣੀ ਆ, ਸਾਡੇ ਪਿੰਡ ਦੇ ਵਿੱਚ, ਕਿਉਂਕਿ ਇਹ ਕੰਮ ਜਿਹੜੇ ਸਾਰੇ ਨਰੇਗਾ ਦੇ ਥਰੂ ਹੁੰਦੇ ਨੇ, ਨਰੇਗਾ ਦਾ ਇੱਕ ਰੁਪਈਏ ਦਾ ਵੀ ਕੰਮ ਨਹੀਂ ਹੋਇਆ। ਮੈਂ ਸੈਕਟਰੀ ਸਾਹਿਬ ਨੂੰ, ਏਪੀਓ ਸਾਹਿਬ ਨੂੰ ਪਹਿਲਾਂ ਬੇਨਤੀ ਕੀਤੀ ਸੀ, ਸੈਕਟਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਪਰ ਸਾਡੇ ਨਗਰ ਦੇ ਵਿੱਚ ਜਿਹੜਾ ਨਰੇਗਾ ਦਾ ਕੰਮ ਅਜੇ ਤੱਕ ਇੱਕ ਰੁਪਈਏ ਦਾ ਵੀ ਨਹੀਂ ਹੋਇਆ। ਇਸ ਕਰਕੇ ਅਸੀਂ ਇਸ ਕੰਮ ਤੋਂ ਬੜੇ ਪਰੇਸ਼ਾਨ ਹਾਂ, ਲੋਕ ਵੀ ਪਰੇਸ਼ਾਨ ਨੇ। ਜਿਹੜੇ ਲੋਕ ਜਿਨ੍ਹਾਂ ਦੇ ਜਾਬ ਕਾਰਡ ਬਣਨੇ ਨੇ, ਉਹ ਵੀ ਲੋਕ ਪਰੇਸ਼ਾਨ ਨੇ, ਕਿਉਂਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਵੀ ਇੱਕ ਵੀ ਰੁਪਈਆ ਨਹੀਂ ਪਿਆ, ਕਿਉਂਕਿ ਕੰਮ ਕਰਨਗੇ, ਕੰਮ ਚੱਲੇਗਾ ਤੇ ਉਹ ਕੰਮ ਕਰਨਗੇ ਤੇ ਫੇਰ ਹੀ ਉਹਨਾਂ ਨੂੰ ਪੇਮੈਂਟ ਜਿਹੜੀ ਆ ਕੋਈ ਪਏਗੀ, ਕੋਈ ਮਸਟੋਲ ਪਏਗੀ ਤੇ ਕੰਮ ਵੀ ਹੋਏਗਾ।
ਸੋ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਨਗਰ ਦੇ ਵਿੱਚ ਨਸ਼ਿਆਂ ਵਾਲਾ ਜਿਹੜਾ ਕੰਮ ਹੈ ਤਕਰੀਬਨ ਲਗਭਗ ਬੰਦ ਆ, ਕਿਉਂਕਿ ਸਾਡੇ ਨਗਰ ਦੇ ਵਿੱਚ ਇੱਕ ਵੀ ਜਿਹੜਾ ਨੌਜਵਾਨ ਹੈ ਉਹ ਚਿੱਟੇ ਦਾ ਜਾਂ ਹੋਰ ਕਿਸੇ ਨਸ਼ੇ ਦਾ ਦੂਜੇ ਤੀਜੇ ਦਾ ਆਦੀ ਨਹੀਂ ਹੈਗਾ। ਨਸ਼ਿਆਂ ਵੱਲੋਂ ਸਾਡੇ ਪਿੰਡ ਦਾ ਬਹੁਤ ਬਚਾਅ ਹੈ, ਕਿਉਂਕਿ ਇੱਥੇ ਇਹ ਗੁਰਦੁਆਰਾ ਸਾਹਿਬ ਵਿਖੇ ਵੀ ਹਰ ਵੇਲੇ ਜਿਹੜੀ ਹੈ ਇਹੋ ਉਪਦੇਸ਼ ਦਿੱਤਾ ਜਾਂਦਾ, ਗਿਰਜਾ ਘਰ ਹੈ ਉੱਥੇ ਵੀ ਇਹੋ ਬੋਲਿਆ ਜਾਂਦਾ ਹੈ। ਕਾਫੀ ਸੰਗਤ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਨਾਲ ਜੁੜੀ ਆ। ਇਸ ਕਰਕੇ ਨਸ਼ਿਆਂ ਤੋਂ ਜਿਹੜਾ ਵਾ ਇੱਥੇ ਸਾਡਾ ਪਿੰਡ ਜਿਹੜਾ ਹੈ ਰਹਿਤ ਹੈ। ਬਹੁਤ ਸਤਿਗੁਰ ਦੀ ਕਿਰਪਾ ਹੈ ਕਿ ਨਸ਼ਿਆਂ ਦਾ ਅਜੇ ਇੱਥੇ ਐਡਾ ਕੋਈ ਜ਼ੋਰ ਨਹੀਂ ਹੈਗਾ।
ਜੀ ਸਰ, ਤੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਆ?
ਹਾਂਜੀ, ਬਹੁਤ ਜ਼ਿਆਦਾ ਹੈ ਜੀ। ਇੱਥੇ ਵੀ ਬਹੁਤ ਜਿਹੜੇ ਘਰ ਨੇ ਪਹਿਲਾਂ ਬਣੇ ਵੀ ਸੀ ਕਈਆਂ ਦੇ, ਉਹ ਕੱਟੇ ਗਏ ਆ ਪਿੱਛੇ, ਕਿਉਂਕਿ ਪਤਾ ਨਹੀਂ ਜਾਂ ਤੇ ਉਹ ਆਪਸ ਵਿੱਚ ਸਰਕਾਰਾਂ ਦਾ ਹੁੰਦਾ ਉਧਰ ਉਧਰ ਇੱਕ ਦੂਜੇ ਬੰਦਿਆਂ ਦਾ, ਪਰ ਇਹੋ ਜਿਹਾ ਬੰਦਾ ਮੈਨੂੰ ਪਿੰਡ ਵਿੱਚ ਦੇਦਾ ਕੋਈ ਨਹੀਂ। ਪਰ ਫਿਰ ਵੀ ਇੱਥੇ ਕਾਫੀ ਲੋਕਾਂ ਦੇ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਦੇ ਜਿਹੜੇ ਰਾਸ਼ਨ ਦੇ ਕਾਰਡ ਆ ਉਹ ਕੱਟੇ ਗਏ ਆ। ਮੈਂ ਇਹੋ ਬੇਨਤੀ ਕਰਾਂਗਾ ਸਰਕਾਰ ਨੂੰ ਕਿ ਉਹਨਾਂ ਜਿਹੜੇ ਰਾਸ਼ਨ ਕਾਰਡ ਆ ਉਹ ਬਣਨੇ ਚਾਹੀਦੇ। ਇੱਕ ਦੋ ਵਾਰ ਗਏ ਵੀ ਆ, ਕਹਿ ਦਿੰਦੇ I D ਨਹੀਂ ਚੱਲਦੀ, ਜਦੋਂ ਚੱਲੇਗੀ ਉਦੋਂ ਬਣਾ ਦਾਂਗੇ, ਪਰ ਨੌ ਦਸ ਮਹੀਨੇ ਹੋ ਗਏ ਇਸੇ ਕੰਮ ਵੱਲ ਤੁਰਦੇ ਆ, ਪਰ ਬਣਿਆ ਨਹੀਂ ਅਜੇ।
ਸਰਪੰਚ ਸਾਹਿਬ, ਅ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਈ ਜਾਂਦੇ ਆ, ਉਹ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਹਾਂਜੀ, ਅਸੀਂ ਬਿਲਕੁਲ ਹੀ ਜਿਹੜੇ ਜਾਇਜ਼ ਲੋਕ ਕੰਮ ਕਰਨਗੇ ਉਹਨਾਂ ਦੀਆਂ ਹੀ ਮਸਟੋਲਾਂ ਦੀਆਂ ਉਹਨਾਂ ਦੀਆਂ ਦਿਹਾੜੀਆਂ ਜਿਹੜੀਆਂ ਅਸੀਂ ਪਾਵਾਂਗੇ ਤੇ ਅਸੀਂ ਕੰਮ ਕਰਾਵਾਂਗੇ ਜੀ। ਉਹਨਾਂ ਨੂੰ ਪੈਸੇ ਦੇਵਾਂਗੇ ਤੇ ਅਸੀਂ ਕੰਮ ਵੀ ਕਰਾਵਾਂਗੇ, ਨਾਲ ਹੋ ਕੇ ਉਹਨਾਂ ਦੇ ਕਰਾਂਗੇ, ਕਰਾਵਾਂਗੇ ਕੰਮ ਸਾਰਾ ਜਿਹੜਾ ਨਰੇਗਾ ਦੇ ਵਿੱਚ ਕਰਨਗੇ।
ਜੀ, ਉਹ ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ ਆ, ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਗਏ?
ਪਿੱਛੇ ਜਿਹੜੀ ਆਈ ਹੈ ਗ੍ਰਾਂਟ ਉਹ ਚਾਰ ਘਰਾਂ ਦੇ ਵਿੱਚ ਆਈ ਗ੍ਰਾਂਟ, ਚਾਰ ਕੋਠਿਆਂ ਦੀ, ਉਹ ਬਿਲਕੁਲ ਜਾਇਜ਼ ਸੀਗੇ ਜਿਨ੍ਹਾਂ ਨੂੰ ਮਿਲੀਆਂ। ਅੱਗੇ ਵੀ ਕੋਈ ਤੀਹ ਬੱਤੀ ਜਿਹੜੇ ਕੇਸ ਆ ਉਹ ਅੱਗੇ ਪਾਏ ਨੇ ਤੇ ਵੇਖੋ ਉਹਨਾਂ ਨੂੰ ਵੀ ਸ਼ਾਇਦ ਮਿਲ ਜਾਏਗੀ। ਸਾਰੇ ਜਾਇਜ਼ ਨੇ, ਕੋਈ ਵੀ ਨਜਾਇਜ਼ ਨਹੀਂ ਉਹਨਾਂ ਦੇ ਵਿੱਚ ਕੇਸ ਜਿਹੜਾ ਦਰਜ ਕੀਤਾ ਗਿਆ।
ਸੋ ਅ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਸਕੂਲ ਅ, ਦੇ ਵਿੱਚ ਕੋਈ ਸਟਾਫ ਦੀ ਕਮੀ ਲੱਗਦੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਸਕੂਲ ਸਾਡੇ ਪਿੰਡ ਵਿੱਚ ਜੀ ਪਲੱਸ ਟੂ ਦਾ ਵਾ, ਦੋ ਸਾਲ ਪਹਿਲਾਂ ਹੀ ਤਿੰਨ ਬਣਿਆ ਪਲੱਸ ਟੂ, ਸਕੂਲ ਦਾ ਜਿਹੜਾ ਸਟਾਫ ਹੈ, ਕਿਉਂਕਿ ਮੈਂ ਜਾਂਦਾ ਹੁੰਦਾ ਰਹਿੰਦਾ, ਸਕੂਲ ਦਾ ਜਿਹੜਾ ਸਟਾਫ ਹੈ ਬੜਾ ਮਿਹਨਤੀ ਆ। ਸਾਰੇ ਟੀਚਰ ਜਿਹੜੇ ਨੇ ਇੱਥੇ ਬੜੇ ਮਿਹਨਤੀ ਨੇ, ਬੜੀ ਲਗਨ ਦੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਨੇ ਤੇ ਕਾਫੀ ਇੰਪਰੂਵ ਹੋਇਆ ਵਾ ਪਹਿਲਾਂ ਨਾਲੋਂ ਇੱਥੇ ਸਕੂਲ ਦੇ ਵਿੱਚ ਵੀ ਜਿਹੜੀ।
ਜੀ, ਉਹ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਨੌਜਵਾਨਾਂ ਨੂੰ ਤਾਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਨਸ਼ਿਆਂ ਤੋਂ ਬਚ ਕੇ ਰਹੋ, ਆਪਣੀ ਸਿਹਤ ਨੂੰ ਸੰਭਾਲ ਕੇ ਰੱਖੋ, ਆਪਣੀ ਸਿਹਤ ਦੇ ਵੱਲ ਖਾਸ ਧਿਆਨ ਦਿਓ। ਸਿਹਤ ਵਾਸਤੇ ਅਸੀਂ ਗੁਰਦੁਆਰਾ ਸਾਹਿਬ ਵੱਲੋਂ ਇੱਕ ਜ਼ਮੀਨ ਲੈ ਕੇ ਥੋੜ੍ਹੀ ਜਿਹੀ ਉੱਥੇ ਗਰਾਊਂਡ ਬਣਾਈ ਹੈ, ਜਿੱਥੇ ਬੱਚੇ ਵਾਲੀਬਾਲ, ਬੈਡਮਿੰਟਨ ਤੇ ਹੋਰ ਖੇਡਦੇ ਹਨ। ਪਿੰਡ ਦੇ ਵਿੱਚ ਕੋਈ ਗਰਾਊਂਡ ਨਹੀਂ ਹੈ। ਦੋ ਚਾਰ ਵਾਰੀ ਸਰਕਾਰ ਤੋਂ ਪਹਿਲਾਂ ਵੀ ਅਸੀਂ ਮੰਗ ਕੀਤੀ ਹੈ ਕਿ ਇੱਥੇ ਕੋਈ ਗਰਾਊਂਡ ਬਣਾਈ ਜਾਵੇ, ਸਾਨੂੰ ਗਰਾਊਂਡ ਦਿੱਤੀ ਜਾਏ ਗਰਾਊਂਡ ਵਾਸਤੇ। ਸੋ ਇਹ ਵੀ ਬੇਨਤੀ ਸਰਕਾਰ ਜਿਹੜੀ ਸਾਡੀ ਪ੍ਰਵਾਨ ਕਰੇ।
ਉਹ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਅਸੀਂ ਹਰ ਜਿਹੜਾ ਕੋਈ ਝਗੜਾ ਪਿੰਡ ਦਾ ਹੁੰਦਾ, ਕੋਈ ਕੋਸ਼ਿਸ਼ ਕਰਦੇ ਹਾਂ ਕਿ ਇੱਥੇ ਨਿਪਟਾਇਆ ਜਾਏ। ਅਜੇ ਤੱਕ ਥਾਣੇ ਦੇ ਵਿੱਚ ਇੱਕ ਅੱਧੇ ਕੇਸ ਤੋਂ ਲੈ ਕੇ ਅਸੀਂ ਨਹੀਂ ਗਏ ਇੱਕ ਸਾਲ ਦੇ ਵਿੱਚ। ਅਸੀਂ ਜ਼ਿਆਦਾ ਕੋਸ਼ਿਸ਼ ਇਹੋ ਕਰਨੇ ਆ ਕਿ ਜਿਹੜਾ ਵੀ ਕੋਈ ਨਿੱਕਾ ਮੋਟਾ ਝਗੜਾ ਹੁੰਦਾ, ਉਹਨੂੰ ਇੱਥੇ ਜਿਹੜਾ ਨਿਬੇੜਿਆ ਜਾਵੇ ਤਾਂ ਕਿ ਲੋਕਾਂ ਦਾ ਸਮਾਂ ਤੇ ਪੈਸਾ ਜਿਹੜਾ ਬਰਬਾਦ ਹੋਣ ਤੋਂ ਬਚ ਜਾਵੇ।
ਜਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਹਿਲੇ ਨੰਬਰ ਤੇ ਅਸੀਂ ਅੱਜ ਗਲੀਆਂ ਦਾ ਕੰਮ ਸ਼ੁਰੂ ਕੀਤਾ ਹੈ ਜੀ, ਜਿਹੜਾ ਪਹਿਲਾਂ ਤੋਂ ਲੀਕਿਆ ਹੋਇਆ ਸੀ ਉਹ ਅਸੀਂ ਕੰਪਲੀਟ ਜਿਹੜਾ ਉਹਨੂੰ ਕਰਦਾ ਹੈ। ਤੇ ਉਸ ਤੋਂ ਪਿੱਛੋਂ ਜਿਹੜਾ ਸ਼ਮਸ਼ਾਨ ਘਾਟ ਦਾ ਰਸਤਾ ਵਾ, ਜੇ ਸਾਨੂੰ ਕੋਈ ਗ੍ਰਾਂਟ ਆ ਗਈ ਤੇ ਉਹ ਸ਼ੁਰੂ ਕਰਾਂਗੇ। ਤੇ ਜਿਹੜਾ ਪਾਣੀ ਦਾ ਨਿਕਾਸ ਹੈ, ਇਹਦੇ ਵੱਲ ਅਸੀਂ ਜ਼ਿਆਦਾ ਜਿਹੜਾ ਧਿਆਨ ਦੇਣਾ ਹੈ। ਔਰ ਬੱਚਿਆਂ ਦੀ ਪੜ੍ਹਾਈ ਵੱਲ ਅਸੀਂ ਸਕੂਲ ਦੇ ਵਿੱਚ ਕਮੇਟੀ ਇੱਕ ਬਣਾਈ ਹੈ, ਅਸੀਂ ਜਾਂਦੇ ਰਹਿੰਦੇ ਹਾਂ, ਫਿਰ ਅੱਗੇ ਵੀ ਤੋਂ ਵੀ ਜਾਂਦੇ ਰਹਾਂਗੇ। ਬੱਚਿਆਂ ਦੀ ਪੜ੍ਹਾਈ ਵੱਲ ਅਸੀਂ ਖਾਸ ਧਿਆਨ ਦੇਵਾਂਗੇ। ਇੱਕ ਕੰਮ ਜਿਹੜਾ ਅਸੀਂ ਕਰ ਰਹੇ ਹਾਂ, ਬੱਚਿਆਂ ਨੂੰ ਸੰਥਿਆ ਦੇ ਰਹੇ ਹਾਂ ਗੁਰਦੁਆਰੇ ਤੋਂ, ਉਹ ਵੀ ਅਸੀਂ ਇੱਕ ਮਹੀਨੇ ਤੋਂ ਉੱਥੇ ਕਲਾਸਾਂ ਸ਼ੁਰੂ ਕੀਤੀਆਂ ਨੇ। ਸਾਡੇ ਪਿੰਡ ਦੇ ਨਗਰ ਦੇ ਹੀ ਟਕਸਾਲੀ ਗ੍ਰੰਥੀ ਨੇ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ, ਸ਼ਾਮਾਂ ਨੂੰ ਦੋ ਘੰਟੇ ਰੋਜ਼ ਕੱਢਦੇ ਆ ਤੇ ਬੱਚਿਆਂ ਨੂੰ ਅਸੀਂ ਜਿਹੜੀ ਉਹ ਸੰਥਿਆ ਜਿਹੜੀ ਹੈ ਗੁਰਬਾਣੀ ਦੀ ਸੰਥਿਆ ਦੇ ਰਹੇ ਹਾਂ ਤਾਂ ਕਿ ਜਿਹੜੇ ਬੱਚੇ ਸਾਡੇ ਅੱਗੇ ਨਸ਼ੇ ਤੋਂ ਬਚ ਸਕਣ।
ਸੋ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲੇ?
ਮੈਂ ਸਭ ਤੋਂ ਪਹਿਲਾਂ ਤੇ ਲੋਕਾਂ ਦਾ ਧੰਨਵਾਦ ਹੀ ਕਰਾਂਗਾ। ਮੈਸੇਜ ਮੇਰਾ ਇਹੋ ਹੀ ਆ ਕਿ ਆਪਾਂ ਰਲ ਮਿਲ ਕੇ ਰਹੀਏ, ਕਿਉਂਕਿ ਸਾਡਾ ਜਿਹੜਾ ਨਗਰ ਹੈ ਸਾਰੀ ਇੱਕ ਆਦਮੀ ਦੀ ਔਲਾਦ ਹੈ, ਇੱਕੋ ਹੀ ਸਾਡੀ ਗੋਤ ਹੈ, ਸਾਰੇ ਸਿੱਧੂ ਪਰਿਵਾਰ ਹੈ ਅਸੀਂ ਸਾਰੇ ਹੀ। ਅਸੀਂ ਪਹਿਲਾਂ ਵੀ ਰਲ ਮਿਲ ਕੇ ਰਹਿੰਦੇ ਹਾਂ, ਅੱਗੋਂ ਹੀ ਪਰਮਾਤਮਾ ਅਗਾੜੀ ਅਰਦਾਸ ਇਹੋ ਕਰਾਂਗਾ ਵੀ ਅਸੀਂ ਰਲ ਮਿਲ ਕੇ ਰਹੀਏ, ਸਾਡੇ ਜਿਹੜੇ ਛੋਟੇ ਮੋਟੇ ਵੀ ਲੜਾਈਆਂ ਝਗੜੇ ਉਹ ਵੀ ਖਤਮ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।